ਸਾਹਿਬ, ਨੌਜਵਾਨਾਂ ਨੇ ਕਹਿੰਦੇ ਕਿ ਆਪਾਂ ਮੰਗ ਰੱਖੀ ਸੀ, ਅਗਲੇ ਦਿਨ ਸਾਡੀ ਮੰਗ ਪੂਰੀ ਕਰ ਦਿੱਤੀ ਹੈ। ਸੋ ਕੀ ਕਹਿਣਾ ਚਾਹੁੰਦੇ ਹੋ? ਅੱਜ ਕਾਫੀ ਨੌਜਵਾਨ ਖੁਸ਼ ਜਿਹੜੇ ਆ ਉਹ ਨਜ਼ਰ ਆ ਰਹੇ ਆ।
ਮੈਂ ਸਭ ਤੋਂ ਪਹਿਲਾਂ ਤੇ ਤੁਹਾਡੇ ਚੈਨਲ ਦਾ, ਮੀਡੀਆ ਦਾ ਧੰਨਵਾਦ ਕਰਦਾ ਤੇ ਆਪਣੇ ਬੱਚਿਆਂ ਦਾ, ਯੂਥ ਦਾ ਇਸ ਕਰਕੇ ਧੰਨਵਾਦ ਕਰਦਾ ਕਿ ਇਹਨਾਂ ਨੇ ਮੈਨੂੰ ਇਹ ਕਿਹਾ ਵੀ ਅਸੀਂ ਸਰਪੰਚ ਸਾਹਿਬ ਜਾਂ ਚਾਚਾ ਜੀ ਅਸੀਂ ਖੇਡਣਾ ਚਾਹੁੰਦੇ ਹਾਂ ਤੇ ਸਾਡੇ ਕੋਲ ਸਮਾਨ ਨਹੀਂ ਹੈਗਾ। ਇਹਨਾਂ ਨਾਲ ਮੇਰਾ ਲੰਬੇ ਚਿਰ ਤੋਂ ਲੈ ਕੇ ਕਈ ਵਾਅਦੇ ਚੱਲਦੇ ਆਉਂਦੇ ਸੀ, ਜਿਸ ਤਰ੍ਹਾਂ ਕਹਿ ਲਈਏ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਨ ਦੇ ਉੱਤੇ ਟੂਰਨਾਮੈਂਟ ਕਰਾਈ ਜਾਂਦੀ ਆ, ਉਹਦੇ ਵਿੱਚ ਵੀ ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਜੇ ਆਪਣੀ ਪੰਚਾਇਤ ਬਣਦੀ ਹੈ ਤਾਂ ਆਪਾਂ ਤੁਹਾਨੂੰ ਇਹ ਟੂਰਨਾਮੈਂਟ ਦਾ ਵੀ ਕਾਫੀ ਸਾਰਾ ਖਰਚਾ ਜਿਹੜਾ ਅਸੀਂ ਚੱਕਾਂਗੇ। ਫਿਰ ਇਹਨਾਂ ਨੇ ਮੈਨੂੰ ਇੱਕ ਦੋ ਦਿਨ ਤੋਂ ਹੀ ਮੇਰੇ ਧਿਆਨ ਵਿੱਚ ਲਿਆਂਦਾ ਕਿ ਸਾਨੂੰ ਕੁਝ ਚੀਜ਼ਾਂ ਚਾਹੀਦੀਆਂ ਨੇ, ਤੇ ਮੈਂ ਆਪਣੀ ਸਮੁੱਚੀ ਪੰਚਾਇਤ ਨਾਲ ਗੱਲ ਕਰਕੇ ਅੱਜ ਇਹਨਾਂ ਨੂੰ ਜਿਹੜਾ ਸਮਾਨ ਆ ਉੱਥੋਂ ਜਾ ਕੇ ਗੁਰਦਾਸਪੁਰ ਤੋਂ ਜਿਹੜੀ ਵੀ ਦੁਕਾਨ ਤੋਂ ਇਹਨਾਂ ਨੂੰ ਠੀਕ ਲੱਗਾ ਉਹ ਨਾਲ ਲੈ ਕੇ ਇਹਨਾਂ ਦੀ ਮਰਜ਼ੀ ਦਾ ਇਹਨਾਂ ਨੂੰ ਲੈ ਕੇ ਦੇ ਦਿੱਤਾ, ਜੋ ਜੋ ਕੁਛ ਇਹਨਾਂ ਨੇ ਕਿਹਾ। ਤਾਂ ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਆ ਕਿ ਜਿਹੜਾ ਮੇਰੇ ਪਿੰਡ ਦਾ ਯੂਥ ਆ ਉਹ ਕਾਫੀ ਸਾਰਾ ਖੇਡ ਵਾਲੇ ਪਾਸੇ ਨੂੰ ਮੁੜਿਆ ਆ। ਇਹਨਾਂ ਦੀਆਂ ਕਾਫੀ ਸਾਰੀ ਜਿਹੜੀ ਰੁਝਾਨ ਬਣ ਗਿਆ ਵੀ ਆਪਾਂ ਨਸ਼ਿਆਂ ਦੀ ਦਲਦਲ ਚੋਂ ਨਿਕਲੀਏ। ਅਤੇ ਮੈਂ ਵੀ ਇਹਨਾਂ ਨੂੰ ਕਹਿੰਦਾ ਕਿ ਜੇ ਤੁਸੀਂ ਇਸ ਪਾਸੇ ਤੋਂ ਬਾਹਰ ਨੂੰ ਨਿਕਲੋ ਅਤੇ ਜੋ ਪੰਚਾਇਤ ਵਾਲੇ ਪਾਸਿਓਂ ਚਾਹੀਦਾ ਉਹ ਮੈਂ ਹਰ ਚੀਜ਼ ਇਹਨਾਂ ਨੂੰ ਮੁਹੱਈਆ ਕਰਵਾਵਾਂਗਾ। ਜੇ ਮੈਨੂੰ ਪੰਚਾਇਤ ਫੰਡ 'ਚੋਂ ਹੋ ਗਈ ਤਦ, ਜੇ ਨਾ ਹੋਈ ਤਾਂ ਮੈਂ ਆਪਣੀ ਜੇਬ ਵਿੱਚੋਂ ਵੀ ਦੇਣ ਨੂੰ ਸਹਿਮਤ ਹਾਂ ਇਹਨਾਂ ਦੇ ਨਾਲ ਵੀ ਇਹਨਾਂ ਨੂੰ ਹਰ ਇੱਕ ਚੀਜ਼ ਜਿਹੜੀ ਦਿੱਤੀ ਜਾਵੇ।
ਸਰਪੰਚ ਸਾਹਿਬ, ਜਿੰਮ ਵੀ ਕਹਿੰਦੇ ਚਾਲੂ ਕਰਾਤਾ, ਬੜੇ ਬੁਰੇ ਹਾਲਾਤ ਸੀ।
ਹਾਂਜੀ, ਜਿੰਮ ਜਿਹੜੀ ਆ ਉਹ ਕਾਫੀ ਸਮੇਂ ਤੋਂ ਬੰਦ ਪਈ ਸੀਗਾ, ਉਹ ਫਿਰ ਮੈਂ ਇੱਕ ਦਿਨ ਵੈਲਡਿੰਗ ਵਾਲੇ ਮੁੰਡੇ ਨੂੰ ਬੁਲਾਇਆ, ਹੋਰ ਕਈਆਂ ਸਾਥੀਆਂ ਦੀ ਮਦਦ ਦੇ ਨਾਲ ਉਹਨੂੰ ਚਾਲੂ ਕਰ ਦਿੱਤਾ ਗਿਆ।
ਸਰਪੰਚ ਸਾਹਿਬ, ਇੱਕ ਚੀਜ਼ ਹੋਰ ਵੇਖਣ ਜਾਈਏ, ਅੱਜ ਕੱਲ੍ਹ ਚੋਰੀਆਂ ਦਾ ਸਿਲਸਿਲਾ ਬੜਾ ਵੱਧ ਗਿਆ। ਸੋ ਪਿੰਡ 'ਚ ਕੋਈ CCTV ਦਾ ਕੀਤਾ ਗਿਆ ਬੰਦੋਬਸਤ ਜਾਂ?
ਮੇਰੇ ਪਿੰਡ ਵਿੱਚ ਹਰ ਤੀਜੇ ਚੌਥੇ ਦਿਨ ਦੀ ਵਿੱਥ ਦੇ ਉੱਤੇ ਕੋਈ ਨਾ ਕੋਈ ਚੋਰੀ ਹੋ ਜਾਂਦੀ ਸੀ, ਜਾਂ ਵੱਧ ਤੋਂ ਵੱਧ ਇੱਕ ਹਫ਼ਤੇ ਵਿੱਚ ਤੇ ਨਾਰਮਲ, ਫਿਰ ਵੱਡੀਆਂ ਵੱਡੀਆਂ ਚੋਰੀਆਂ ਵੀ ਹੋਣ ਲੱਗ ਪਈਆਂ। ਤਾਂ ਮੈਂ ਫਿਰ ਉਹ ਕੈਮਰੇ ਜਿਹੜੇ ਆ ਸਾਰੇ ਪਿੰਡ ਵਿੱਚ ਓਵਰਹਾਲ ਲਾ ਦਿੱਤੇ ਨੇ, ਕੈਮਰੇ ਚਾਲੂ ਆ ਔਰ ਉਹਨਾਂ ਦਾ ਜਿਹੜਾ ਸਕਰੀਨ ਦਾ ਕੰਟਰੋਲ ਆ ਇੱਕ ਮੇਰੇ ਕੋਲ ਆ, ਇੱਕ ਡਿਪਾਰਟਮੈਂਟ ਕੋਲ ਆ, ਦੋ ਜਗ੍ਹਾ ਦੇ ਉੱਤੇ ਉਹਨਾਂ ਦਾ ਕੰਟਰੋਲ ਹੈਗਾ।
ਹੋਰ ਸਰਪੰਚ ਸਾਹਿਬ, ਕੀ ਕੀ ਕੰਮ ਕਰਾਏ ਗਏ? ਕਹਿੰਦੇ ਸੀਵਰੇਜ ਦਾ ਬੜਾ ਬੁਰਾ ਹਾਲ ਪਿੰਡ ਵਿੱਚ, ਹੁਣ ਕੀ ਹਾਲਾਤ ਨੇ?
ਜਿਹੜਾ ਸਾਡੇ ਪਿੰਡ ਦਾ ਸੀਵਰੇਜ ਹੈ, ਇਹ ਸਰਕਾਰ ਨੇ ਬੜਾ ਸਾਰਾ ਖਰਚਾ ਕਰਕੇ ਅੱਜ ਤੋਂ ਕੋਈ 15-16 ਸਾਲ ਪਹਿਲਾਂ ਪਾਇਆ ਸੀ। ਉਦੋਂ ਸਾਲ 2 ਸਾਲ ਚੱਲਿਆ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਉਸ ਵੇਲੇ ਦੀ ਪੰਚਾਇਤ ਸੀ ਉਹ ਵੀ ਚਲਾਉਣ ਦੇ ਵਿੱਚ ਫੇਲ ਹੋ ਗਈ। ਫਿਰ ਉਹਦੇ ਬਾਅਦ ਦੇ ਵਿੱਚ ਸਰਪੰਚ ਆਇਆ, ਉਹਨੇ ਆਪਣੇ ਹੈਂਡਓਵਰ ਹੀ ਨਹੀਂ ਲਿਆ ਵੀ ਇਹ 'ਚ ਖਰਚਾ ਹੋਣਾ। ਉਹਦੇ ਫਿਰ ਪਿੱਛੇ ਤੀਜਾ ਸਰਪੰਚ ਆ ਗਿਆ, ਉਹਨੇ ਬਿਲਕੁਲ ਹੀ ਨਹੀਂ ਵੇਖਿਆ ਤੇ ਉਹ ਬੰਦ ਹੁੰਦਾ ਤੁਰਿਆ ਗਿਆ। ਤਾਂ ਮੈਨੂੰ ਇਸ ਚੀਜ਼ ਦਾ ਪਤਾ ਸੀਗਾ ਵੀ ਜੇ ਅਸੀਂ ਕਰਨਾ ਚਾਹੀਏ ਤਾਂ ਅਸੀਂ ਆਪਣੇ ਘਰ ਦੇ ਬਹੁਤ ਸਾਰੇ ਅੜੇ ਫਸੇ ਕੰਮ ਜਿਹੜੇ ਕਰ ਲੈਂਦੇ ਹਾਂ। ਤੇ ਇਹ ਵੀ ਪਿੰਡ ਮੇਰਾ ਹੁਣ ਘਰ ਹੀ ਆ, ਇਸ ਕਰਕੇ ਮੈਂ ਇਹਨੂੰ ਪਹਿਲ ਦਿੱਤੀ ਤੇ ਉਹ ਸੀਵਰੇਜ ਦੇ ਕੰਮ ਦੇ ਵਿੱਚ ਖੈਰ ਮੇਰੇ 40 ਕੁ ਦਿਨ ਤੇ ਨਾਲ ਭੱਜੇ, ਖਰਚਾ ਵੀ ਆਇਆ, ਪਰ ਅੱਜ ਦੀ ਤਰੀਕ ਦੇ ਵਿੱਚ ਚੱਲ ਕੇ ਪੂਰਾ ਕੰਪਲੀਟ ਆ, ਉਹ ਆਪਣਾ ਕੰਮ ਪੂਰਾ ਕਰਨ ਡਿਆ ਸੀਵਰੇਜ ਜਿਹੜਾ।
ਹੋਰ ਆਉਣ ਵਾਲੇ ਸਮੇਂ 'ਚ ਕੀ ਕੀ ਕੁਛ ਕੀਤਾ ਜਾਵੇਗਾ ਪਿੰਡ ਵਾਸਤੇ ਜਾਂ ਨੌਜਵਾਨਾਂ ਵਾਸਤੇ?
ਵੇਖੋ ਜੀ, ਮੈਂ ਤੇ ਪਿੰਡ ਵਾਸੀਆਂ ਨੂੰ ਪਹਿਲਾਂ ਵੀ ਕਹਿੰਦਾ ਰਿਹਾ ਕਿ ਜੇ ਪੰਚਾਇਤ ਆਪਣੀ ਆਉਂਦੀ ਆ ਤੇ ਭਾਗੋ ਕਾਵਾਂ ਪਿੰਡ ਜਿਹੜਾ ਉਹ ਇੱਕ ਦਿਨ ਦੀ ਨਿਆਈ ਜਗਦਾ ਰਿਹਾ ਕਰੇਗਾ, ਜਿਹਦੇ ਵਾਸਤੇ ਤੁਸੀਂ ਹੁਣ ਆਏ ਹੋ। ਤੁਸੀਂ ਪਿੰਡ ਦਾ ਰਾਊਂਡ ਵੀ ਲਗਾ ਸਕਦੇ ਹੋ ਕਿ ਕੱਲੀ ਕੱਲੀ ਗਲੀ ਦੇ ਵਿੱਚ ਲਾਈਟਾਂ ਜਗਣ ਡੀਆਂ ਨੇ। ਉਹ ਸਾਰਾ ਪਿੰਡ ਜਿਹੜਾ, ਇਹ ਸਾਰੇ ਪਿੰਡ ਵਾਲੇ ਹੀ ਨੇ, ਮੈਂ ਕੋਈ ਇਹਨਾਂ ਦੇ ਸਾਹਮਣੇ ਇਸ ਤਰ੍ਹਾਂ ਦੀ ਕੋਈ ਗਲਤ ਬਲੱਫ ਨਹੀਂ ਮਾਰਾਂਗਾ। ਸਾਰੇ ਪਿੰਡ ਵਿੱਚ ਲਾਈਟਾਂ ਡੇਰਿਆਂ ਤੱਕ, ਔਰ ਕਿਤੇ ਵੀ ਮੈਨੂੰ ਉਮੀਦ ਆ ਕਿ ਭਾਗੋ ਕਾਵੇਂ ਵਿੱਚ ਹਨੇਰਾ ਨਹੀਂ ਹੈਗਾ ਇਸ ਵੇਲੇ। ਔਰ ਮੇਰੇ ਵੱਲੋਂ ਸਾਡੇ ਇੱਥੇ ਮਿਸਤਰੀ ਸਾਹਿਬ ਨੇ ਜਿਹੜੇ ਇਲੈਕਟ੍ਰੀਸ਼ਨ ਦਾ ਕੰਮ ਕਰਦੇ ਆ, ਉਹ ਮੇਰੇ ਵੱਡੇ ਭਾਈ ਸਾਹਿਬ ਵੀ ਨੇ, ਮੇਰੇ ਚਾਚਾ ਜੀ ਦੇ ਲੜਕੇ ਆ। ਉਹਨਾਂ ਨੂੰ ਮੇਰੇ ਵੱਲੋਂ ਇਹ ਓਪਨ ਆ, ਖੁੱਲ੍ਹੀ ਛੂਟ ਆ ਕਿ ਜਿੱਥੇ ਜਿੱਥੇ ਵੀ ਕੋਈ ਕਹਿੰਦਾ ਲਾਈਟ, ਉੱਥੇ ਉੱਥੇ ਦੇ ਦਿਓ। ਆਪਾਂ ਭਾਗੋ ਕਾਵੇਂ ਵਿੱਚ ਹਨੇਰਾ ਰਹਿਣ ਹੀ ਨਹੀਂ ਦੇਣਾ। ਤੇ ਬਾਕੀ ਮੈਂ ਜਿੱਥੇ ਵੀ ਕਿਤੇ ਜਾਂਦਾ ਹੈਗਾ, ਮੈਂ ਹਰ ਭੈਣ ਭਰਾ ਅਗਾੜੀ ਇਹੋ ਬੇਨਤੀ ਕਰਦਾ, ਹਰ ਜਵਾਕ ਅਗਾੜੀ ਇਹੋ ਬੇਨਤੀ ਕਰਦਾ ਕਿ ਤੁਸੀਂ ਜਿਹੜੇ ਲੀਡਰਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਦੁਆਰਿਆਂ ਦੇ ਉੱਤੇ ਫੇਰਾ ਮਾਰਦੇ ਹੋ ਇੱਕ ਐਬਾਂ ਨੂੰ ਪਾਲਣ ਵਾਸਤੇ ਵੀ ਇਹ ਜਿਹੜਾ ਲੀਡਰ ਆ ਮੇਰੀ ਮਦਦ ਕਰੂਗਾ, ਉਹਨਾਂ ਦੇ ਦੁਆਰੇ ਛੱਡੋ, 200, 400, 500 ਰੁਪਏ ਦੇ ਆਦੀ ਨਾ ਹੋਵੋ, ਆਪਣੀ ਹੈਸੀਅਤ ਨੂੰ ਪਛਾਣੋ ਵੀ ਤੁਸੀਂ ਕੀ ਬਣ ਸਕਦੇ ਹੋ। ਤੁਸੀਂ ਅੰਬਰਾਂ ਦੇ ਤਾਰੇ ਤੋੜਨ ਦੀ ਹਿੰਮਤ ਰੱਖਦੇ ਹੋ। ਤੇ ਐਵੇਂ ਲੋਕਾਂ ਨੇ 100, 200, 400 ਰੁਪਈਆ ਦੇ ਕੇ ਨਾ ਤੇ ਨਸ਼ੇੜੀ ਮੁੰਡਿਆਂ ਨੂੰ ਬਣਾ ਦਿੱਤਾ ਉਹਨਾਂ ਨੇ ਤੇ ਆਪਣੇ ਬੂਹਿਆਂ ਅਗਾੜੀ ਖਲਿਆਰ ਛੱਡਦੇ ਆ। ਮੈਂ ਤੇ ਖਾਸ ਕਰਕੇ ਯੂਥ ਅਗਾੜੀ, ਕਿਉਂਕਿ ਲੀਡਰਾਂ ਨੂੰ ਜਿਹੜੀ ਬਿਮਾਰੀ ਪੈ ਗਈ ਹੁੰਦੀ ਆ ਉਹ ਨਹੀਂ ਹਟਦੀ, ਉਹਨਾਂ ਦਾ ਤੇ ਧੰਦਾ ਹੋ ਗਿਆ ਕਿ ਦੋ ਚਾਰ ਬੰਦੇ ਆਏ ਰਹਿਣ ਇਸ ਤਰ੍ਹਾਂ ਦੇ। ਪਰ ਮੈਂ ਯੂਥ ਅਗਾੜੀ ਇਹ ਬੇਨਤੀ ਕਰਾਂਗਾ ਵੀ ਛੱਡੋ ਉਹਨਾਂ ਲੀਡਰਾਂ ਦਾ ਖਹਿੜਾ, ਛੱਡੋ ਉਹੋ ਜਿਹੇ ਘਟੀਆ ਕੁਆਲਿਟੀ ਨੂੰ ਜਿਹਦੇ ਨਾਲ ਤੁਹਾਡਾ ਸਟੈਂਡਰਡ ਡਾਊਨ ਜਾਣ ਡਿਆ ਆ, ਤੇ ਨਵੇਂ ਪਾਸੇ ਨੂੰ ਨਿਕਲੋ, ਆਪਣੇ ਘਰਦਿਆਂ ਦਾ ਸੋਚੋ। ਹੁਣ ਜਿਹੜੇ ਘਰ ਦੇ ਵਿੱਚ ਕੋਈ ਨਸ਼ੇੜੀ ਆ ਜਾਂਦਾ, ਉਹਦੇ ਘਰਦਿਆਂ ਦੀ ਬੁਰੀ ਹਾਲਤ ਆ, ਉਹਦੇ ਮਾਂ ਪਿਓ ਦਾ ਕੋਈ ਜੀਣਾ ਨਹੀਂ ਆ, ਨਾ ਤਾਂ ਉਹਦੇ ਤੋਂ ਕੋਈ ਉਮੀਦ ਕੀਤੀ ਜਾ ਸਕਦੀ ਆ। ਉਹ ਚਿੱਟੇ ਦਾ ਨਸ਼ਾ ਇਹੋ ਜਿਹਾ, ਚੋਰੀ ਦੀ ਆਦਤ ਇਹੋ ਜਿਹੀ ਆ ਜਿਹੜੀ ਹਟਦੀ ਨਹੀਂ ਬੰਦੇ ਦੀ ਨਾ। ਇਸ ਕਰਕੇ ਮੈਂ ਤੇ ਤੁਹਾਡੇ ਮੀਡੀਆ ਰਾਹੀਂ ਜਾਂ ਤੁਹਾਡੇ ਚੈਨਲ ਰਾਹੀਂ ਜਾਂ ਜਿਹੜੇ ਮੇਰੇ ਲਾਗੇ ਖੜ੍ਹੇ ਵੀਰ ਆ ਇਹਨਾਂ ਰਾਹੀਂ ਮੈਂ ਇਹ ਸੰਦੇਸ਼ਾ ਦੇਣਾ ਚਾਹੁੰਦਾ ਆਪਣੇ ਪਿੰਡ ਵਾਲਿਆਂ ਨੂੰ ਵੀ ਛੱਡੋ ਇਹਨਾਂ ਚੀਜ਼ਾਂ ਨੂੰ ਤੇ ਆਪਾਂ ਇੱਕ ਸਾਫ਼ ਸੁਥਰਾ ਵਾਤਾਵਰਨ ਬਣਾਈਏ। ਇਹਨਾਂ ਦੇ ਕੋਲੋਂ ਤੁਸੀਂ ਪੁੱਛ ਸਕਦੇ ਹੋ ਕਿ ਕੀ ਭਾਗੋ ਕਾਵੇਂ ਦੇ ਵਿੱਚ ਆ 3-4 ਮਹੀਨੇ ਦੇ ਵਿੱਚ ਕੁਛ ਸੁਧਾਰ ਹੋਇਆ, ਕੋਈ ਸ਼ਾਂਤੀ ਹੋਈ ਆ, ਕੋਈ ਗਲੀਆਂ 'ਚ ਠੱਲ ਪਈ ਆ, ਕੋਈ ਅਵਾਰਾਗਰਦੀ ਰੁਕੀ ਆ? ਔਰ ਘਰ ਬਾਹਰੋਂ ਜਾਂਦੇ ਸੀ ਤੇ ਨਾ ਮੇਰੇ ਪਿੰਡ ਵਾਲਿਆਂ ਦਾ ਲੱਗਦਾ। ਮੇਰੇ ਪਿੰਡ ਵਾਲੇ ਇਸ ਤਰ੍ਹਾਂ ਦੇ ਨਹੀਂ ਆ, ਸਿਰਫ ਮੇਰੇ ਪਿੰਡ ਵਾਲੇ ਬਦਨਾਮ ਕੀਤੇ ਗਏ ਸੀ। ਤੇ ਮੈਂ ਉਹਨਾਂ ਭਰਾਵਾਂ ਦਾ ਧੰਨਵਾਦੀ ਹਾਂ, ਉਹ ਜਿੰਨਾ ਪਿੱਛੇ ਨੂੰ ਹਟਦੇ ਜਾਣ ਓਨਾ ਵਧੀਆ ਹੈ। ਉਹ ਸਾਡਾ ਸਾਥ ਦੇਣਗੇ, ਅਸੀਂ ਹੋਰ ਕੁਛ ਕਰਨ ਦੀ ਹਿੰਮਤ ਰੱਖਦੇ ਹਾਂ। ਭਾਗੋ ਕਾਵੇਂ 'ਚ ਪੈਸੇ ਬੜੇ ਆ, ਤੁਹਾਡੇ ਸਾਹਮਣੇ ਜਿਸ ਤਰ੍ਹਾਂ ਕਿ ਲਗਾਤਾਰ ਕੰਮ ਚੱਲਣ ਡਿਆ, ਇਹਨਾਂ ਮੁੰਡਿਆਂ ਨੇ ਵੀ ਦੱਸਿਆ, ਮੈਂ 2024 ਦੀ 7 ਜਨਵਰੀ ਤੋਂ ਕੰਮ ਚਾਲੂ ਕੀਤਾ ਸੀ, ਅੱਜ ਤੱਕ ਨਾ ਮੇਰੇ ਕੋਲ ਪੈਸੇ ਮੁੱਕੇ ਆ, ਨਾ ਮੇਰਾ ਕੋਈ ਕੰਮ ਰੁਕਿਆ ਆ। ਪ੍ਰੋਪਰ ਸਾਰੇ ਕੰਮ ਜਿਹੜੇ ਚੱਲਣ ਡੇ, ਜੋ ਕੋਈ ਕਹਿੰਦਾ ਉਹੀ ਚੱਲਣ ਡਿਆ। ਇਹੋ ਜਿਹੀ ਕੋਈ ਨਹੀਂ ਵੀ ਕਿਸੇ ਦੀ ਕੋਈ ਡਿਮਾਂਡ ਨਾ ਪੂਰੀ ਹੋਏ ਜਾਂ ਕਿਸੇ ਨੂੰ ਕੋਈ ਲਾਰਾ ਲਾਇਆ ਜਾਏ। ਮੇਰੇ ਪਿੰਡ ਦੀਆਂ ਮੜੀਆਂ ਦਾ ਹਾਲ ਬੜਾ ਖਰਾਬ ਸੀਗਾ, ਮੇਰੇ ਮੁਹੱਲੇ ਦੀਆਂ ਦਾ। ਉੱਥੇ ਲਗਭਗ 40-45 ਟਰਾਲੀਆਂ ਮਿੱਟੀ ਦੀਆਂ ਪਾ ਕੇ ਉਹ ਵੀ ਪ੍ਰੋਪਰ ਬਰਾਬਰ ਕਰ ਦਿੱਤਾ। ਜਿਹੜੀਆਂ ਸਾਡੀਆਂ ਸੜਕਾਂ ਨੇ, ਲਿੰਕ ਰੋਡ ਆ, ਉਹਨਾਂ ਦੇ ਵਿੱਚ ਵੀ ਮਿੱਟੀ ਜਾਣ ਡਈ ਆ ਮੇਰੇ ਵੱਲੋਂ, ਕਿਉਂਕਿ ਉਹਨਾਂ ਨੂੰ ਮੈਂ ਲੋਕਾਂ ਨੂੰ ਸੜਕਾਂ ਦੇ ਨਾਲ ਲੱਗਦਿਆਂ ਵਾਲਿਆਂ ਨੂੰ ਕਹਿ ਦਿੱਤਾ, ਤੁਸੀਂ ਜਿਹੜੀਆਂ ਸੜਕਾਂ ਨੇ ਇਹ ਮੈਂ ਮਤਲਬ ਕਿ ਜਿੰਨੀ ਸੜਕ ਦਾ ਏਰੀਆ ਹੈਗਾ ਉਹ ਮੈਂ ਪੂਰਾ ਕਵਰ ਕਰ ਲੈਣਾ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਉਹਦੇ ਵਿੱਚ। ਤੇ ਅਸੀਂ ਕਰਨ ਡੇ ਹਾਂ ਬੜੇ ਆਰਾਮ ਦੇ ਨਾਲ, ਸਾਡੀ ਪੰਚਾਇਤ ਬੜੇ ਆਰਾਮ ਦੇ ਨਾਲ ਸਾਰੇ ਕੰਮ ਕਰਨ ਡਈ ਆ, ਕਿਸੇ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਬੇਵਿਸ਼ਵਾਸੀ ਨਹੀਂ ਆ, ਨਾ ਕਿਸੇ ਦੇ ਵਿੱਚ ਕੋਈ ਇਹ ਆ ਵੀ ਕਿਸੇ ਨੂੰ ਕੋਈ ਤੰਗ ਕਰਨਾ। ਜੋ ਅਸੀਂ ਕਰਨ ਡੇ ਹਾਂ ਸਾਰੇ ਪਿੰਡ ਵਾਸਤੇ ਕਰਨ ਡੇ ਹਾਂ ਔਰ ਇੱਕੋ ਹੀ ਬਰਾਬਰ, ਜਿਹੜਾ ਵੀ ਲਾਈਟਾਂ ਜਾਣ ਡਈਆਂ ਸਾਰਿਆਂ ਨੂੰ ਬਰਾਬਰ ਆ, ਜਿਹੜੇ ਮੇਰੇ ਵਿਰੋਧੀ ਵੀ ਉਹਨਾਂ ਦੇ ਬਰਾਬਰ ਹੀ ਆ, ਮੇਰਾ ਵਿਰੋਧੀ ਹੈ ਕੋਈ ਨਹੀਂ ਇਸ ਵੇਲੇ, ਪਰ ਜੇ ਕੋਈ ਆਪਣੇ ਆਪ 'ਚ ਗਿਣਦਾ ਹੋਵੇ ਤਾਂ ਉਹਨਾਂ ਦੇ ਵੀ ਬਰਾਬਰ ਆ, ਕੈਮਰੇ ਬਰਾਬਰ ਆ, ਸੀਵਰੇਜ ਸਪਲਾਈ ਬਰਾਬਰ ਆ, ਜੇ ਕੋਈ ਗਲੀਆਂ ਨਾਲੀਆਂ ਬਣਦੀਆਂ ਉਹ ਬਰਾਬਰ ਆ, ਹੈਂਡ ਪੰਪ ਲੱਗਣ ਡੇ ਆ ਉਹ ਬਰਾਬਰ ਆ। ਇਸ ਤਰ੍ਹਾਂ ਕਰਕੇ ਮੈਂ ਤੇ
ਇੱਕ ਪਿੰਡ ਦੇ ਵਿੱਚ ਸਰਪੰਚ ਸਾਹਿਬ ਪਾਣੀ ਦੇ ਕੁਝ ਘਰਾਂ ਦੇ ਪਾਣੀ ਦੇ ਨਿਕਾਸ ਦੀ ਵੀ ਸਮੱਸਿਆ ਸੀਗੀ, ਉਹ ਹੱਲ ਕਰ ਦਿੱਤੀ ਗਈ?
ਉਹ ਨਾ ਜੀ ਬੜੇ ਸਾਲਾਂ ਤੋਂ ਲੈ ਕੇ ਸੀਗਾ, ਉਹਨਾਂ ਦੇ ਵੱਡ ਵਡੇਰਿਆਂ ਤੋਂ ਲੈ ਕੇ ਹੀ, ਪਰ ਕੋਈ ਵੀ ਸਰਪੰਚ ਉੱਥੇ ਜਾ ਕੇ ਨਾ ਬਾਹਾਂ ਖੜੀਆਂ ਕਰ ਜਾਂਦਾ ਸੀ, ਕਿਉਂਕਿ ਸਿਸਟਮ ਨੂੰ ਸਮਝਦੇ ਨਹੀਂ ਸੀ, ਆਪਣੇ ਹੱਥ ਲਬੇੜਦੇ ਨਹੀਂ ਸੀ। ਇਹਨਾਂ ਆ ਮੇਰੇ ਪਿੰਡ ਵਾਲੇ ਸਾਰੇ ਖੜੇ ਆ, ਮੇਰੇ ਹੱਥਾਂ ਦੇ ਵਿੱਚ ਸਾਰੇ ਪਿੰਡ ਦਾ ਕਹਿ ਲਓ ਕਿ ਗੰਦੇ ਤੋਂ ਗੰਦੇ ਗਾਂਧੀ ਉਹ ਘਰਾਂ ਦੀ ਡਿਮਾਂਡ ਸੀਗਾ ਕਿ ਜਿਹੜਾ ਸਾਡਾ ਪਾਣੀ ਆ ਉਹ ਕਿਸੇ ਪਾਸੇ ਨੂੰ ਕੱਢਿਆ ਜਾਏ, ਪਰ ਉਹ ਬੜਾ ਸਖਤ ਕੰਮ ਸੀ, ਉਹਦਾ ਨਿਕਾਸ ਕਿਤੇ ਵੀ ਨਹੀਂ ਬਣਦਾ। ਫਿਰ ਅਸੀਂ ਜਿਹੜਾ ਸੀਵਰੇਜ ਚਲਾ ਕੇ ਉਹਦਾ ਪਾਣੀ ਹੁਣ ਸੀਵਰੇਜ ਚਾਲੂ ਕਰ ਦਿੱਤਾ, ਉਹ ਠੀਕ ਆ, ਉਹਨਾਂ ਦਾ ਪਾਣੀ ਚੱਲਣ ਡਿਆ ਬੜੇ ਆਰਾਮ ਦੇ ਨਾਲ।
ਖੁਸ਼ ਨੇ ਹੁਣ ਸਾਰੇ ਪਿੰਡ ਵਾਸੀ?
ਹਾਂ, ਉਹ ਸਾਰੇ ਖੁਸ਼ ਆ, ਇਸ ਵੇਲੇ ਕਿਸੇ ਦੀ ਕੋਈ ਇੱਦਾਂ ਦੀ ਕੰਪਲੇਂਟ ਨਹੀਂ ਆ।
ਠੀਕ ਹੈ।
ਹਾਂਜੀ, ਬਾਕੀ ਸਾਡੇ ਪਿੰਡ ਦੇ ਵਿੱਚ ਟੂਰਨਾਮੈਂਟ ਜਿਹੜਾ ਉਹ 22 ਤੇ 23 ਮਾਰਚ ਨੂੰ ਕੀਤਾ ਜਾਏਗਾ। ਉਹਦੇ ਵਿੱਚ ਪੰਚਾਇਤ ਵੀ ਯੋਗਦਾਨ ਪਾਏਗੀ, ਜੋ ਕਿ ਪਹਿਲਾਂ ਨਹੀਂ ਕੀਤਾ ਜਾਂਦਾ ਸਰਪੰਚਾਂ ਵੱਲੋਂ। ਜੋ ਸਾਡੇ ਕੋਲ ਵੱਧ ਤੋਂ ਵੱਧ ਪਏਗਾ ਯੋਗਦਾਨ ਪਾਵਾਂਗੇ ਅਤੇ ਸਾਨੂੰ
ਕਿਸ ਚੀਜ਼ ਦਾ ਟੂਰਨਾਮੈਂਟ? ਕ੍ਰਿਕਟ ਦਾ?
ਕ੍ਰਿਕਟ ਦਾ ਟੂਰਨਾਮੈਂਟ ਕਰਾਇਆ ਜਾਏਗਾ। ਅਸੀਂ ਤੁਹਾਨੂੰ ਅੱਜ ਹੀ ਉਹਦੇ ਵਾਸਤੇ ਨਿਉਂਦਾ ਦੇ ਦਿੰਦੇ ਹਾਂ, ਸਾਡੇ ਕੋਲ ਉਸ ਪ੍ਰੋਗਰਾਮ ਦੇ ਵਿੱਚ ਆ ਕੇ ਅਤੇ ਜ਼ਰੂਰ ਸਾਡੀ ਜਿਹੜੀ ਗਰਾਊਂਡ ਦੀ ਆ ਉਹ ਕਹਿ ਲਓ ਦਿਲ ਨੂੰ ਖਿੱਚਵੀਂ ਖੇਡ ਦਾ ਮੈਦਾਨ, ਉਹਨੂੰ ਕਵਰ ਕਰਿਓ।
ਕਵਰੇਜ ਹਾਂਜੀ।
ਠੀਕ ਹੈ।
ਹਾਂਜੀ।
ਦੱਸ ਦਿਓ ਆਪਣਾ ਨਾਮ ਤੇ ਪਿੰਡ ਦਾ ਨਾਮ।
ਮੇਰਾ ਨਾਮ ਹਰਪ੍ਰੀਤ ਸਿੰਘ ਆ, ਪਿੰਡ ਮੇਰਾ ਭਾਗੂ ਕਲਾਂ ਜੀ।
ਤੇ ਆਪਾਂ ਸੋਭਾ ਸਿੰਘ, ਸਰਦਾਰ ਸੋਭਾ ਸਿੰਘ ਜੀ ਦੇ, ਸਰਪੰਚ ਸਾਹਿਬ ਜੀ ਦੇ ਬਹੁਤ ਧੰਨਵਾਦੀ ਹਾਂ ਕਿ ਸਾਨੂੰ ਖੇਡਾਂ ਦਾ ਸਮਾਨ ਦਿੱਤਾ ਉਹਨਾਂ ਨੇ। ਬੈਟ ਬਾਲ ਹਰ ਇੱਕ ਪ੍ਰਕਾਰ ਦੀ ਸਾਨੂੰ ਖੇਡ ਦਾ ਸਮਾਨ ਦਿੱਤਾ ਉਹਨਾਂ, ਤੇ ਅਸੀਂ ਬਹੁਤ ਬਹੁਤ ਧੰਨਵਾਦ ਹਾਂ ਸੋਭਾ ਸਿੰਘ ਜੀ।
ਕਿੰਨਾ ਕੁ ਫਾਇਦਾ ਹੋਵੇਗਾ ਨੌਜਵਾਨਾਂ ਨੂੰ, ਪਿੰਡ ਦੇ ਮੁੰਡਿਆਂ ਨੂੰ?
ਨੌਜਵਾਨਾਂ ਨੂੰ ਬਹੁਤ ਫਾਇਦਾ ਜੀ ਇਹਦੇ ਨਾਲ, ਤੇ ਫਿਜ਼ੀਕਲ ਫਿਟਨੈਸ ਰਹਿੰਦੀ ਇੱਕ ਤੇ ਇੱਕ ਨਸ਼ਿਆਂ ਤੋਂ ਦੂਰ ਰਹਿੰਦੇ। ਹਾਂਜੀ।
ਕਿੰਨੇ ਕੁ ਨੌਜਵਾਨ ਆਏ ਸੀ ਅੱਜ?
ਅੱਜ ਕੋਈ 25-30 ਦੇ ਲਗਭਗ ਨੌਜਵਾਨ ਆਏ ਇੱਥੇ।
ਖੁਸ਼ ਨੇ ਸਾਰੇ?
ਹਾਂਜੀ, ਸਭ ਖੁਸ਼ ਹੈ।
ਸਮਾਨ ਕੀ ਕੀ ਦਿੱਤਾ ਗਿਆ ਤੁਹਾਨੂੰ?
ਸਮਾਨ ਕਾਫੀ ਆ, ਚਾਰ ਬੈਟ ਆ ਤੇ ਬੋਲਾਂ ਵਾ, ਹਰ ਇੱਕ ਚੀਜ਼ ਆ ਨਾਲ ਜੋ ਵੀ ਖੇਡ ਦਾ ਸਮਾਨ।
ਕਿਵੇਂ ਦਾ ਲੱਗਿਆ, ਕਿਉਂਕਿ ਕਈ ਸਾਲਾਂ ਤੋਂ ਜਿਹੜੇ ਖੇਡਾਂ ਨੂੰ ਲੈ ਕੇ ਪੰਜਾਬ ਵਿੱਚ ਕਾਫੀ ਬੁਰੇ ਹਾਲਾਤ ਚੱਲ ਰਹੇ ਸੀ, ਪਰ ਹੁਣ ਜਿਵੇਂ ਸਰਪੰਚ ਸਾਹਿਬ ਵੱਲੋਂ ਵੀ ਪਹਿਲ ਕੀਤੀ ਗਈ ਆ, ਸਰਕਾਰ ਵੱਲੋਂ ਵੀ ਪਹਿਲ ਕੀਤੀ ਜਾ ਰਹੀ ਹੈ, ਕਿਵੇਂ ਦਾ ਲੱਗ ਰਿਹਾ?
ਬਹੁਤ ਸੋਹਣਾ ਇਹ ਉਪਰਾਲਾ ਸਰਪੰਚ ਸਾਹਿਬ ਦਾ, ਇਹਦੇ ਨਾਲ ਯੂਥ ਨੂੰ ਇੱਕ ਵਧੀਆ ਸਪੋਰਟ ਮਿਲੇ ਇੱਦਾਂ, ਤਾਂ ਫਿਰ ਤੋਂ ਸਿਸਟਮ ਤੁਹਾਨੂੰ ਪਤਾ ਹੀ ਬਹੁਤ ਵਧੀਆ ਹੋ ਜਾਂਦਾ ਸਿਸਟਮ।
ਤੇ ਹੁਣ ਕਿੰਨੇ ਕੁ ਪਿੰਡ ਦੇ ਨੌਜਵਾਨ ਹੈਗੇ ਟੋਟਲ?
ਟੋਟਲ ਤੇ ਕਾਫੀ ਆ, ਤੇ ਹੁਣ ਜਿਹੜੇ ਖੇਡਦੇ ਆਉਂਦੇ ਆ ਸਮਾਨ ਦੇ ਕਾਰਨ ਆਉਂਦੇ ਆ, ਕਈ ਨਹੀਂ ਆਉਂਦੇ, ਤੇ ਉਹ ਹੈ 20-25 ਜਣੇ ਹੈਗੇ।
ਫਾਇਦਾ ਹੋਵੇਗਾ ਇਸ ਉਪਰਾਲੇ ਨਾਲ?
ਇਹ ਤੇ ਹੋਊਗਾ ਜੀ, ਇਹ ਤੇ ਪੱਕੀ ਗੱਲ ਹੈ।
ਠੀਕ ਹੈ। ਕੀ ਨਾਮ ਆ ਜੀ, ਪਿੰਡ ਦਾ ਨਾਮ ਦੱਸ ਦਿਓ।
ਭਾਈ ਮੇਰਾ ਨਾਮ ਰਵਿੰਦਰ ਸਿੰਘ, ਪਿੰਡ ਮੇਰਾ ਭੌਕਵਾ, ਸਰਪੰਚ ਸਰਦਾਰ ਸੋਭਾ ਸਿੰਘ ਜੀ ਹੋਣਾ ਦਾ ਪਿੰਡ ਆ। ਤੇ ਅੱਜ ਸਰਦਾਰ ਸੋਭਾ ਸਿੰਘ ਜੀ ਹੁਣਾਂ ਵੱਲੋਂ ਸਾਨੂੰ ਬੈਟ ਪ੍ਰੋਵਾਈਡ ਕੀਤੇ ਗਏ ਨੇ। ਬੈਟ ਨਾਲ ਗੇਂਦਾਂ ਦਾ ਡੱਬਾ ਹੈ ਜੀ, ਨਾਲ ਲੈਦਰ ਦੀ ਕਿੱਟ ਆ। ਤੇ ਬਹੁਤ ਬਹੁਤ ਧੰਨਵਾਦ ਅਸੀਂ ਇਹਨਾਂ ਦੇ, ਕਿਉਂਕਿ ਸਾਡੇ ਪਿੱਛੇ ਜੀ ਬੈਟ ਚੋਰੀ ਹੋ ਗਈ ਸੀ ਗਰਾਊਂਡ 'ਚੋਂ, ਤੇ ਹੁਣ ਆਪਾਂ ਸਰਪੰਚ ਸਾਹਿਬ ਜੀ ਨੂੰ ਕਿਹਾ ਸੀ, ਇੱਕ ਵਾਰੀ ਕਿਹਾ, ਉਹਨਾਂ ਨੇ ਅਗਲੇ ਦਿਨ ਹੀ ਸਾਨੂੰ ਬੈਟ ਬਾਲ ਲੈ ਕੇ ਦੇ ਦਿੱਤਾ। ਤੇ ਨਾਲ ਵਾਲੀਬਾਲ ਦੀ ਟੀਮ ਨੂੰ ਦੋ ਵਾਲੀਬਾਲ ਪ੍ਰੋਵਾਈਡ ਕਰਾਏ ਆ, ਨਾਲ ਵਾਲੀਬਾਲ ਦੀ ਕਿੱਟ ਪ੍ਰੋਵਾਈਡ ਕਰਾਈ ਆ। ਬਹੁਤ ਬਹੁਤ ਧੰਨਵਾਦੀ ਅਸੀਂ ਇਹਨਾਂ ਦੇ।
ਪਹਿਲਾਂ ਕਦੀ ਕੋਈ ਇੱਦਾਂ ਦੀ ਪਹਿਲ ਹੋਈ ਆ?
ਪਹਿਲਾਂ ਬਹੁਤ ਬਹੁਤ ਟਾਈਮ ਪਹਿਲੇ ਹੁੰਦੀ ਰਹੀ ਸੀਗੀ, ਜਿਹੜੇ ਪਹਿਲੇ ਸਰਪੰਚ ਸੀਗੇ ਬਹੁਤ ਕਦੀ ਕਦਾਈਆਂ, ਇਹਨਾਂ ਨੇ ਤੇ ਇੱਕੋ ਵਾਰ 'ਚ ਹੀ ਸਾਨੂੰ ਢੇਰ ਲਾ ਤਾ ਵੀ ਜੋ ਜੋ ਲੈਣਾ ਲੈ ਲਓ, ਨਾਲ ਹੀ ਦੁਕਾਨ 'ਤੇ ਲੈ ਗਏ ਸੀਗੇ।
ਤੇ ਤੁਹਾਡੇ ਵੱਲੋਂ ਮੰਗ ਕੋਈ ਰੱਖੀ ਗਈ ਸਰਪੰਚ ਸਾਹਿਬ ਅੱਗੇ ਜਾਂ?
ਹਾਂਜੀ, ਆਪਾਂ ਗੱਲ ਹੋਈ ਸੀ ਸਰਪੰਚ ਸਾਹਿਬ ਜੀ ਹੋਣਾ ਨਾਲ, ਤੇ ਉਹਨਾਂ ਨੇ ਕਹਿ ਤਾ ਸੀ ਕੋਈ ਨਹੀਂ ਆ ਜਾਓ, ਅਗਲੇ ਦਿਨ ਹੀ ਆ ਜਾਓ। ਅਗਲੇ ਦਿਨ ਹੀ ਸਾਨੂੰ ਸਮਾਨ ਕਰਾ ਤਾ ਪ੍ਰੋਵਾਈਡ।
ਕਿੰਨਾ ਕੁ ਜ਼ਿਆਦਾ ਫਾਇਦਾ ਹੋਵੇਗਾ ਇਸ ਖੇਡ ਦੇ ਨਾਲ?
ਫਾਇਦਾ ਬਹੁਤ ਜ਼ਿਆਦਾ ਜੀ। ਦੇਖੋ ਅੱਜ ਕੱਲ੍ਹ ਦਾ ਯੂਥ ਆ, ਉਹ ਸਾਰਾ ਫੋਨ ਦੇ ਪਿੱਛੇ ਵੜ ਗਿਆ, ਫੋਨ ਤੋਂ ਬਾਹਰ ਹੀ ਨਹੀਂ ਨਿਕਲਦਾ, ਨਸ਼ਿਆਂ ਪਿੱਛੇ ਵੜ ਗਿਆ। ਨਸ਼ਿਆਂ ਤੋਂ ਬਹੁਤ ਜ਼ਿਆਦਾ ਅਸਰ ਹੋ ਰਿਹਾ ਨਸ਼ਿਆਂ ਦਾ ਨੌਜਵਾਨ ਪੀੜ੍ਹੀ 'ਤੇ। ਸੋ ਇਹਦਾ ਫਾਇਦਾ ਹੈ ਕਿ ਮੁੰਡੇ ਚਲੋ ਘਰੋਂ ਬਾਹਰ ਨਿਕਲਣਗੇ, ਖੇਡਣਗੇ ਅਤੇ ਆਪਣਾ ਸਰੀਰ ਫਿੱਟ ਰੱਖਣਗੇ।
ਹੋਰ ਵੀ ਕਹਿੰਦੇ ਜਿੰਮ ਵੀ ਸਰਪੰਚ ਸਾਹਿਬ ਨੇ ਸ਼ੁਰੂ ਕਰਵਾ ਦਿੱਤਾ ਪਿੰਡ ਵਿੱਚ, ਜਿੰਮ ਜੁਮ ਦਾ ਵੀ ਜਿਹੜਾ।
ਹਾਂਜੀ, ਚੱਲ ਰਿਹਾ ਕੰਮ ਬਹੁਤ ਚਿਰ ਦਾ ਚੱਲ ਰਿਹਾ ਇਹ, ਤੇ ਜਦੋਂ ਸਰਪੰਚ ਬਣੇ ਵੀ ਨਹੀਂ ਸੀ ਉਸ ਤੋਂ ਪਹਿਲਾਂ ਦਾ ਇਹਨਾਂ ਨੇ ਕੰਮ ਚਾਲੂ ਕੀਤਾ ਹੋਇਆ। ਬਹੁਤ ਜ਼ਿਆਦਾ ਕੰਮ ਹੋ ਰਹੇ ਨੇ ਪਿੰਡ 'ਚ, ਮੈਂ ਕਹਿੰਦਾ ਕਿ ਉਦੋਂ ਦਾ ਕੰਮ ਰੁਕ ਹੀ ਨਹੀਂ ਰਿਹਾ।
ਪਿੰਡ ਦੇ ਯੂਥ ਨੂੰ ਮਤਲਬ ਫਾਇਦਾ ਹੋਵੇਗਾ ਫਿਰ?
ਫਾਇਦਾ ਬਹੁਤ ਜ਼ਿਆਦਾ ਫਾਇਦਾ ਜੀ। ਅੱਗੇ ਤੇ ਦੇਖੋ ਬੈਟ ਬਾਲ ਨਾ ਹੋਣ ਕਰਕੇ ਜਾਂ ਵਾਲੀਬਾਲ ਨਾ ਹੋਣ ਕਰਕੇ ਗਰਾਊਂਡ 'ਚ ਕੋਈ ਆਉਂਦਾ ਨਹੀਂ। ਹੁਣ ਦੇਖੋ ਬੈਟ ਵੀ ਹੈਗੇ, ਬੋਲਾਂ ਵੀ ਹੈਗੀਆਂ ਸਾਡੇ ਕੋਲ, ਵਾਲੀਬਾਲ ਦਾ ਸਮਾਨ ਵੀ ਹੈਗਾ। ਚਲੋ ਹੁਣ ਇਹ ਆ ਕਿ ਗਰਾਊਂਡ 'ਚ ਰੰਗ ਲੱਗ ਜਾਣਗੇ, ਕਾਫੀ ਯੂਥ ਆਊਗਾ ਗਰਾਊਂਡ 'ਚ।
ਖੁਸ਼ ਨੇ ਸਾਰੇ ਨੌਜਵਾਨ?
ਖੁਸ਼, ਮੈਂ ਕਹਿੰਦਾ ਅੱਜ ਤੇ ਰੌਣਕਾਂ ਲੱਗ ਗਈਆਂ।
ਦੱਸ ਦਿਓ ਆਪਣਾ ਨਾਮ ਤੇ ਪਿੰਡ ਦਾ ਨਾਮ।
ਕੀ ਨਾਮ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਹੈ ਹਰਜਿੰਦਰ ਕੌਰ, ਪਿੰਡ ਭਾਗੋ ਕਾਵਾਂ। ਆਪਣੀ ਪੰਚਾਇਤ ਦੇ ਅਸੀਂ ਸਾਰਿਆਂ ਨੇ ਰਲ ਕੇ ਜਿਹੜੇ ਗਰੀਬ ਘਰਾਂ ਦੇ ਵਿਚਾਰਿਆਂ ਦੇ ਛੱਤ ਡਿੱਗੇ ਨੇ, ਉਹਨਾਂ ਦੀ ਅਸੀਂ ਨਾ ਮਤਲਬ ਗਰਾਂਡਾਂ ਪਵਾਈਆਂ ਨੇ ਅਤੇ ਬਾਕੀ ਫਲੱਸ਼ਾਂ ਦੀਆਂ ਗਰਾਂਡਾਂ ਵੀ ਕਹਿਣ ਡੇ ਉਹਨਾਂ ਨੂੰ ਵੀ ਪਾ ਦਿਓ।
ਹਾਂਜੀ।
ਗਲੀਆਂ ਦੀਆਂ ਹੋਈਆਂ ਨੇ, ਇੱਧਰ ਪਰਲੀ ਸਾਈਡ 'ਤੇ ਡੇਰਿਆਂ ਵਾਲੇ ਬੰਨੇ ਨੇ, ਉੱਧਰ ਸਾਰੇ ਹੀ ਮਤਲਬ ਪੱਕੀਆਂ ਇੱਟਾਂ ਵਾਲੀਆਂ ਸੜਕਾਂ ਬਣਾਈਆਂ ਨੇ, ਉੱਧਰ ਗਰਾਂਟ ਵੀ ਆ ਗਈ ਹੈ। ਬਾਕੀ ਨਲਕਿਆਂ ਦੀ ਵੀ ਆ ਗਈ ਹੈ, ਜਿਹੜੇ ਹੈਂਡ ਪੰਪ ਹੈ ਨਾ, ਉਹ ਵੀ ਚੱਲਣ ਡਿਆ ਕੰਮ, ਉਹ ਵੀ ਆ ਗਿਆ ਲਾਗੇ, ਦੋ ਚਾਰ ਲੱਗ ਗਏ ਨੇ, ਦੋ ਚਾਰ ਹੋਰ ਲੱਗਣੇ ਆ ਜਿੱਥੇ।
ਲਗਾਤਾਰ ਚੱਲ ਰਿਹਾ ਮਤਲਬ ਕੰਮ।
ਹਾਂਜੀ, ਬਾਕੀ ਲਾਈਟਾਂ ਦਾ ਵੀ ਚੱਲਣ ਡਿਆ ਕੰਮ, ਲਾਈਟਾਂ ਸਾਰੇ ਹੀ ਤਕਰੀਬਨ ਲੱਗ ਗਈਆਂ, ਕੈਮਰੇ ਲੱਗੇ ਆ। ਹੋਰ ਬਾਕੀ ਜਿਹੜਾ ਵੀ ਕੋਈ ਰਹਿੰਦਾ ਭੈਣ ਭਰਾ।
ਸੀਵਰੇਜ ਦਾ ਵੀ ਕਹਿੰਦੇ ਸੀਵਰੇਜ ਦਾ ਹੱਲ।
ਹਾਂਜੀ, ਸੀਵਰੇਜ ਦਾ ਬਹੁਤ ਵਧੀਆ ਹੋਇਆ ਕੰਮ, ਸਾਰਾ ਪਿੰਡ ਬਹੁਤ ਵਧੀਆ ਮਤਲਬ ਚੱਲਣ ਡਿਆ ਸਾਡੇ ਨਾਲ।
ਮੰਦਿਰ ਵੀ ਕਹਿੰਦੇ ਗੁਰੂ ਰਵਿਦਾਸ ਜੀ ਦਾ ਬਣ ਗਿਆ।
ਹਾਂਜੀ, ਗੁਰੂ ਰਵਿਦਾਸ ਦਾ ਮੰਦਰ ਜਿਹੜਾ ਨਾ, ਉਹ ਸਾਲ ਡੇਢ ਸਾਲ ਤੋਂ ਬੰਦ ਪਿਆ ਸੀ, ਉਹ ਵਿਰੋਧੀ ਪਾਰਟੀ ਵਾਲੇ ਨਹੀਂ ਚਲਾਉਂਦੇ, ਪਰ ਅਸੀਂ ਹੁਣ ਉਹ ਖੁਲ੍ਹਾਤਾ ਵਾ। ਕੱਲ੍ਹ ਲੰਗਰ ਉੱਥੇ ਹੋਇਆ, ਉੱਥੇ ਵਧੀਆ ਮਤਲਬ ਸਾਰਾ ਕੁਝ ਚੱਲਣ ਡਿਆ। ਹੋਰ ਹਾਂ, ਸਾਰੇ ਪਿੰਡ ਦੇ ਵਧੀਆ ਕੰਮ ਹੋਣ ਡਿਆ।
ਸਾਰੇ ਮਤਲਬ ਕੰਮ ਹੋ ਰਹੇ ਪਿੰਡ ਦੇ। ਹੁਣ ਅੱਜ ਕਿੱਟਾਂ ਵੀ ਦਿੱਤੀਆਂ ਗਈਆਂ ਨੌਜਵਾਨਾਂ ਨੂੰ।
ਹਾਂਜੀ, ਅੱਜ ਨੌਜਵਾਨਾਂ ਨੂੰ ਕਿੱਟਾਂ ਵੀ ਦਿੱਤੀਆਂ ਗਈਆਂ ਨੇ। ਹਾਂ, ਬਹੁਤ ਖੁਸ਼ ਨੇ ਬੱਚੇ ਵਿਚਾਰੇ।
ਜਿੰਮ ਦਾ ਵੀ ਚੱਲ ਰਿਹਾ।
ਹਾਂਜੀ, ਜਿੰਮ ਦਾ ਵੀ ਚੱਲਣ ਡਿਆ ਵਧੀਆ।
ਆਉਣ ਵਾਲੇ ਸਮੇਂ 'ਚ ਜਿਹੜੇ ਰਹਿੰਦੇ ਕੰਮ ਉਹ ਵੀ ਕੀਤੇ ਜਾਣਗੇ?
ਹਾਂ, ਉਹ ਵੀ ਕੀਤੇ ਜਾਣਗੇ। 5 ਸਾਲ ਵਿੱਚ ਅਸੀਂ ਜੋ ਵੀ ਨਹੀਂ ਨਾ ਪਿੰਡ ਦਾ ਨਿਕਾਸ ਹੋਇਆ, ਉਹ ਕਰਾਂਗੇ।
ਠੀਕ ਹੈ, ਧੰਨਵਾਦ।